ਹਾਂ ਵੀ ਮਿੱਤਰੋ, ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ? ਉਮੀਦ ਆ ਬਾਈ ਕਬੂਤਰ ਸਾਰਿਆਂ ਦੇ ਵਧੀਆ ਹੋਣਗੇ ਭਰਾਵਾਂ ਦੇ। ਲੋ ਜੀ ਭਰਾਵੋ, ਮੌਸਮ ਚੱਲ ਰਿਹਾ ਖਰਾਬ ਹੁਣ, ਤੇ ਆਪਾਂ ਨੇ ਅੱਜ ਆ ਜਿਹੜੀਆਂ ਜੋੜਿਆਂ ਨੂੰ ਟੋਕਰੀਆਂ ਲਾਈਆਂ ਨੇ ਨਾ, ਇਹਨਾਂ ਦੇ ਵਿੱਚ ਬਈ ਆਪਾਂ ਨੇ ਇੱਕ ਤਾਂ ਪਾਈ ਆ ਕਲੀ, ਇੱਕ ਜਿਹੜੀ ਆਪਣਾ ਚੀਲ ਹੁੰਦੀ ਆ ਬਾਈ, ਚੀਲ ਦਾ ਦਰਖਤ ਹੁੰਦਾ ਨਾ, ਉਹਦਾ ਫੂਸ ਪਾਇਆ ਬਾਈ ਆਪਾਂ ਨੇ ਇਹਦੇ ਵਿੱਚ। ਜਿਹੜਾ ਨੀਚੇ ਗਿਰਿਆ ਹੁੰਦਾ ਨਾ, ਜਿਵੇਂ ਆਪਾਂ ਮੰਨ ਲਾ ਪੱਤੇ ਕਹਿੰਦੇ ਨਾ ਨੀਚੇ ਗਿਰ ਗਏ, ਜਿਹੜੇ ਚੀਲ ਦੇ ਦਰਖਤ ਦੇ ਪੱਤੇ ਲਾ ਲਓ ਬਾਈ, ਐਦਾਂ ਦੇ ਹੁੰਦੇ ਆ। ਦੇਖ ਲਓ, ਆਹ ਫੂਸ ਐਦਾਂ ਦਾ ਹੁੰਦਾ, ਠੀਕ ਹੈ। ਜਿਵੇਂ ਆਪਾਂ ਡੱਕੇ ਹੁੰਦੇ ਆ, ਡੱਕਿਆਂ ਵਰਗਾ ਹੁੰਦਾ ਬਾਈ ਇਹ। ਇਹ ਚੰਗਾ ਬਹੁਤ ਹੁੰਦਾ ਬਾਈ। ਇੱਕ ਤਾਂ ਆਕਸੀਜਨ ਸਭ ਤੋਂ ਵੱਧ ਚੀਲ ਦੇ ਦਰਖਤ 'ਚ ਹੁੰਦੀ ਹੈ, ਠੀਕ ਆ ਬਾਈ। ਤੇ ਦੂਸਰਾ ਨੰਬਰ ਬਾਈ ਇਹ ਪੋਲਾ ਹੁੰਦਾ, ਆਰਾਮਦਾਰ ਹੁੰਦਾ ਹੈ ਨਾ ਬਾਈ। ਬੱਚੇ ਜਦੋਂ ਕਬੂਤਰ ਕੱਢਦੇ ਆ, ਬੱਚਿਆਂ ਨੂੰ ਬਾਈ ਬਹੁਤ ਕੰਫਰਟੇਬਲ ਰਹਿੰਦੇ ਨੇ ਬੱਚੇ, ਹੈ ਨਾ। ਤੇ ਇਹ ਮੈਂ ਆਏ ਸਾਲ ਪਾਉਣਾ ਬਾਈ ਜਦੋਂ ਜੋੜੀਆਂ ਲਾਉਣਾ। ਹੁਣ ਮੈਂ ਅੱਜ ਪਾਉਣ ਲੱਗਿਆ ਹੋਇਆ ਸੀ, ਮੈਂ ਕਿਹਾ ਚੱਲ ਭਰਾਵਾਂ ਨੂੰ ਵੀ ਦੱਸ ਦਈਏ, ਜਿਹੜੇ ਭਰਾ ਨੂੰ ਮਿਲਦੇ ਨੇ ਪਾ ਸਕਦੇ ਆ, ਹਨਾ। ਤੇ ਦੂਜੇ ਨੰਬਰ ਤੇ ਬਾਈ ਜੇ ਕੋਈ ਮੰਨ ਲਾ ਦੂਜੀ ਆਪਸ਼ਨ ਇਹ ਆ, ਜਾਂ ਨਿੰਮ ਦੇ ਡੱਕੇ, ਜਿਹੜਾ ਨਿੰਮ ਦਾ ਦਰਖਤ ਹੁੰਦਾ ਉਹਦੇ ਡੱਕੇ ਮਿਲ ਜਾਣ, ਉਹ ਰੱਖਿਆ ਕਰੋ ਜ਼ਰੂਰ, ਠੀਕ ਆ ਬਾਈ। ਇਹ ਜ਼ਰੂਰੀ ਆ ਬਾਈ ਬੱਚਿਆਂ ਦੇ। ਆਪਾਂ ਬਹੁਤ ਦੇਖਿਆ ਭਰਾ ਹੀ ਟੋਕਰੀਆਂ ਲਾ ਦਿੰਦੇ ਆ, ਇਦਾਂ ਹੀ ਬੱਚੇ ਕਢਾਈ ਜਾਂਦੇ ਆ, ਹਨਾ। ਉਹਦੇ ਵਿੱਚ ਨਾ ਬਾਈ ਲੱਤਾਂ ਵਿੰਗੀਆਂ ਹੋ ਗਈਆਂ, ਕਦੇ ਕੁਛ ਹੋ ਗਿਆ, ਕਿਸੇ ਦੀ ਛਿੱਪ ਵਿੰਗੀ ਹੋ ਗਈ ਥੱਲੋਂ, ਆਹ ਚੀਜ਼ਾਂ ਹੋ ਜਾਂਦੀਆਂ ਨੇ ਬਾਈ। ਆਪਣਾ ਥੋੜ੍ਹਾ ਜਿਹਾ ਕੰਮ ਹੁੰਦਾ, ਸੋ ਭਰਾਵੋ ਕਰ ਲਿਆ ਕਰੋ, ਸਫਾਈ ਰੱਖਿਆ ਕਰੋ ਖੁੱਡਿਆਂ ਦੀ, ਹਨਾ। ਇਹ ਮੇਨ ਚੀਜ਼ਾਂ ਨੇ ਬਾਈ ਜਦੋਂ ਆਪਾਂ ਜੋੜੇ ਲਾਉਣੇ ਆ। ਆਹ ਆਪਾਂ ਜੋੜੇ ਲਾਏ ਆ, ਜੋੜਿਆਂ ਦਾ ਤੁਹਾਨੂੰ ਕਰਾ ਦਿੰਦੇ ਆ ਸ਼ੌਂਕ। ਆ ਜਿਹੜਾ ਕਬੂਤਰ ਆ, ਇਹ ਕਬੂਤਰ ਹੈਗਾ ਬਾਈ ਧੰਨੇ ਵਾਲਿਆਂ ਚੋਂ, ਕਬੂਤਰੀ ਆਪਣੀ ਪੁੰਨੂ ਵਾਲਿਆਂ ਚੋਂ ਆ। ਖੂਨ ਆਪਣੇ ਲਵੇ ਸਾਰੇ ਹੀ ਆ ਬਾਈ, ਪਰ ਆਪਾਂ ਜ਼ਿਆਦਾ ਧੰਨੇ ਵਾਲੇ, ਪੁੰਨੂ ਵਾਲੇ, ਇਹਨਾਂ ਦੇ ਬੱਚੇ ਆਪਾਂ ਜ਼ਿਆਦਾ ਉਡਾਉਣੇ ਆ ਬਾਈ। ਆਪਾਂ ਰਾਜਨ ਵਾਲੇ ਹੋ ਗਏ, ਤੀਜਾ ਖੂਨ ਹੋ ਗਿਆ, ਚੌਥਾ ਆਪਣੇ ਸ਼ਾਹ ਅੱਖੇ ਹੋ ਗਏ, ਮੀਰਾਬ ਹੋ ਗਏ ਕਬੂਤਰ, ਹਨਾ। ਬਾਅਦ ਚਾਰ ਕੁ ਖੂਨ ਆਪਾਂ ਜ਼ਿਆਦੇ ਮੇਨ ਨੇ ਆਪਣੇ, ਇਹੀ ਉਡਾਉਣੇ ਆਪਾਂ, ਤੇ ਇਹਨਾਂ ਦਾ ਰਿਜ਼ਲਟ ਵੀ ਬਹੁਤ ਵਧੀਆ ਬਾਈ। ਤੇ ਦੂਜੇ ਨੰਬਰ ਤੇ ਆ ਆਪਣਾ ਰੱਤਾ ਆ ਗਿਆ। ਇਹ ਰੱਤੇ ਨਾਲ ਰਾਜਨ ਵਾਲੀ ਕਬੂਤਰੀ ਲੱਗੀ ਹੋਈ ਆ, ਪਿਛਲੀ ਸਾਈਡ ਬੈਠੀ ਆ, ਠੀਕ ਹੈ ਜੀ। ਤੇ ਉਦੋਂ ਬਾਅਦ ਫੇਰ ਪਿੱਛੇ ਰਾਜਨ ਵਾਲੀ ਕਬੂਤਰੀ ਆ ਗਈ। ਉਹ ਆ ਜਿਹੜਾ ਕਬੂਤਰ ਬੈਠਾ ਕਾਲਾ ਚੀਨਾ ਆਪਣਾ, ਇਹ ਕਬੂਤਰ ਹੈਗਾ ਆਪਣਾ ਪੁੰਨੂ ਵਾਲਿਆਂ ਚੋਂ, ਠੀਕ ਹੈ ਜੀ। ਤੇ ਆਹ ਰੱਤੇ ਨਾਲ ਆਪਣੇ ਆਹ ਪੁੰਨੂ ਵਾਲੀ ਕਬੂਤਰੀ ਲਾਈ ਆ ਬਾਈ, ਜਿਹੜੀ ਨਾਲ ਹੀ ਬੈਠੀ ਆ ਇਹਦੇ। ਐਦਾਂ ਜੋੜੀਆਂ ਲਾਇਆ ਕਰੋ ਭਰਾ, ਤੇ ਕਿਉਂਕਿ ਕ੍ਰੋਸ ਕ੍ਰੋਸ ਹੀ ਉੱਡਦਾ ਬਾਈ। ਜੇ ਆਪਾਂ ਲਾਲ ਚੀਨ ਬਹੁਤ ਭਰਾ ਦੇਖ ਆਪਾਂ ਨੂੰ, ਆਹ ਦੇਖੋ, ਆਹ 1000 ਵਾਲਾ ਕਬੂਤਰ ਹੈ, ਇਹਦੇ ਨਾਲ ਧਮੋਟ ਵਾਲੀ ਕਬੂਤਰੀ ਲਾਈ ਹੋਈ ਆ।
ਠੀਕ ਹੈ ਜੀ। ਤੇ ਮੇਰੇ ਕਹਿਣ ਦਾ ਭਾਵ ਇਹ ਹੈ ਬਾਈ, ਕ੍ਰੋਸ ਲਾਇਆ ਕਰੋ, ਇਨ ਬਰੀਡ ਨਾ ਲਾਇਆ ਕਰੋ। ਮੈਨੂੰ ਬਹੁਤ ਭਰਾਵਾਂ ਦੇ ਫੋਨ ਆਉਂਦੇ ਆ, ਬਾਈ ਸਾਡੇ ਲਈ ਰੱਤੀ ਕਬੂਤਰੀ ਆ ਜੀ, ਯਾਰ ਰੱਤਾ ਕਬੂਤਰ ਦੇ ਦੇ, ਅਸੀਂ ਰੱਤੀ ਨਾਲ ਰੱਤਾ ਲਾਉਣਾ। ਐਦਾਂ ਜੋੜੀਆਂ ਨਾ ਬਾਈ ਲਾਇਆ ਕਰੋ। ਆਪਾਂ ਦੇਖ ਇਹ ਗੱਲਾਂ ਕੋਈ ਦੱਸਦਾ ਨਹੀਂ, ਆਪਾਂ ਤੁਹਾਨੂੰ ਫ੍ਰੀ 'ਚ ਇਹ ਗੱਲਾਂ ਦੱਸ ਰਹੇ ਹਾਂ, ਠੀਕ ਆ, ਫ੍ਰੀ 'ਚ, ਬਿਲਕੁਲ ਫ੍ਰੀ 'ਚ। ਬਸ ਆਪਣੀ ਬੇਨਤੀ ਇੰਨੀ ਹੈ, ਆਪਣੇ ਚੈਨਲ ਨੂੰ ਸਬਸਕ੍ਰਾਈਬਰ ਕਰ ਲਓ, ਬਸ ਇੰਨੀ ਕੁ ਆਪਣੀ ਬੇਨਤੀ ਹੈ, ਹੋਰ ਆਪਾਂ ਕੁਛ ਨਹੀਂ ਲੈਣਾ ਬਾਈ ਕਿਸੇ ਤੋਂ। ਤੇ ਫ੍ਰੀ 'ਚ ਤੁਹਾਨੂੰ ਸਿੱਖਣ ਲਈ ਸਾਰਾ ਕੁਛ ਮਿਲੂਗਾ ਬਾਈ, ਠੀਕ ਆ ਨਾ ਜੀ। ਆਹ ਦੇਖ ਲਓ, ਆਹ ਕਬੂਤਰ ਆਪਣਾ 1000 ਵਾਲਿਆਂ ਚੋਂ ਹੈ, ਠੀਕ ਹੈ ਨਾ ਜੀ। ਕਬੂਤਰ ਸਾਰੇ ਭਰਾ ਮੰਨ ਲਓ ਵੀ ਚੰਗੇ ਹੁੰਦੇ ਆ, ਤੇ ਅਕਲ ਚਾਹੀਦੀ ਆ ਉਡਾਉਣ ਲਈ, ਠੀਕ ਆ ਨਾ। ਕਬੂਤਰ ਉੱਡ ਜਾਂਦੇ ਆ ਬਾਈ, ਐਡੀ ਕੋਈ ਖਾਸ ਗੱਲ ਨਹੀਂ ਹੁੰਦੀ, ਠੀਕ ਆ ਨਾ ਜੀ। ਆਹ ਦੇਖੋ, ਇਹ ਆਪਣਾ ਫੇਵਰਟ ਕਬੂਤਰ ਆ ਬਾਈ, ਇਹ ਦੋ ਬਾਜ਼ੀਆਂ ਆਪ ਵੀ ਜਿੱਤਿਆ ਹੋਇਆ ਇਹ, ਬਿਲਕੁਲ ਛੋਟੇ ਛੋਟੇ ਪਿੰਡਾਂ ਤੋਂ। ਇਹ ਆਪਾਂ ਛੋਟੇ ਪਿੰਡਾਂ ਵਾਲੀ ਬਣਾਈ ਜਾਂਦੇ ਇਹਨਾਂ ਨੂੰ। ਕਬੂਤਰੀ ਵੀ ਆਪਾਂ ਧਮੋਟ ਵਾਲਿਆਂ 'ਚੋਂ ਪਾਤੀ, ਤੁਹਾਨੂੰ ਪਤਾ ਧਮੋਟ ਵਾਲੇ ਵੀ ਨਹੀਂ ਜਾਂਦੇ ਹੈਗੇ ਬਾਈ, ਇਹਨਾਂ ਦਾ ਵੀ ਤੁਹਾਨੂੰ ਪਤਾ ਹੀ ਆ, ਰਿਜ਼ਲਟ ਓਕੇ ਦੀ ਰਿਪੋਰਟ ਹੀ ਆ, ਇਹ ਵੀ ਨਹੀਂ ਜਾਂਦੇ ਹੈਗੇ। ਖਾਸ ਕਰਕੇ ਆਪਣੇ ਕਬੂਤਰ ਬਾਈ ਭੱਜਦੇ ਹੀ ਨਹੀਂ ਹੈਗੇ ਯਾਰ, ਭੱਜਣ ਵਾਲੇ ਤਾਂ ਆਪਾਂ ਕਬੂਤਰ ਹੀ ਖਤਮ ਕਰਤੇ ਬਾਈ, ਹੈ ਹੀ ਨਹੀਂ ਆਪਣੇ ਕੋਲੇ ਕੋਈ। 100 ਚੋਂ ਇੱਕ ਵਗ ਜੇ ਤਾਂ ਕਹਿਣਾ ਕੀ ਆ ਭਰਾ, ਨਹੀਂ ਆਪਣੇ ਕਬੂਤਰ ਬਾਈ ਭੱਜਦੇ ਨਹੀਂ ਹੈਗੇ। ਕਿਉਂ ਆ ਖੂਨ ਹੀ ਆਪਾਂ ਉਹ ਰੱਖਿਆ ਬਾਈ ਜਿਹੜੇ ਭੱਜਣ ਨਾ, ਠੀਕ ਆ। ਪੁੰਨੂ ਵਾਲੇ ਕਬੂਤਰ ਆ ਦੇਖ, ਇਹ ਨਹੀਂ ਭੱਜਦੇ ਬਾਈ। ਆਹ ਧੰਨੇ ਵਾਲੇ ਆ, ਇਹ ਥੋੜ੍ਹੀ ਜਿਹੀ ਕੁੜੱਤਣ ਹੈਗੀ ਆ ਇਹਨਾਂ 'ਚ, ਪਰ ਆਪਾਂ ਇਹਨਾਂ ਨਾਲ ਕਬੂਤਰ ਉਹੇ ਜਿਹੇ ਪਾਤੇ, ਠੀਕ ਹੈ, ਜਿਹੜੇ ਨਾ ਭੱਜਣ ਦੇਣ ਇਹਨਾਂ ਨੂੰ। ਇਹ ਲੋ ਵਾਲੇ ਕਬੂਤਰ ਆ ਜਿਹੜੇ ਰੱਤੇ ਕਬੂਤਰ ਆ, ਇਹਨਾਂ ਦੀ ਆਪਾਂ ਇਸ ਵਾਰ ਜੋੜੀਆਂ ਲਾ ਰਹੇ ਹਾਂ। ਪਿਛਲੇ ਸੀਜ਼ਨ ਆਪਾਂ ਨਹੀਂ ਲਾਈਆਂ ਸੀਗੀਆਂ, ਇਸ ਸੀਜ਼ਨ ਲਾ ਰਹੇ ਹਾਂ ਇਹਨਾਂ ਦੀਆਂ ਜੋੜੀਆਂ, ਤੇ ਰਿਜ਼ਲਟ 100% ਮਿਲੂਗਾ ਸਹੀ, ਕਿਉਂਕਿ ਰਿਜ਼ਲਟਡ ਜੋੜੀਆਂ ਨੇ ਬਾਈ। ਆਹ ਕਰ ਲਓ ਸ਼ੌਂਕ ਜੋੜਿਆਂ ਦਾ, ਆਪਣੇ ਸਾਰੇ ਵੱਡੇ ਜੋੜੇ ਲੱਗੇ ਹੋਏ ਆਪਣੇ ਬਾਈ ਇਹ ਸਾਰੇ A to Z, ਠੀਕ ਹੈ ਜੀ। ਆਪਣੀ ਵੀਡੀਓ ਨੂੰ ਬਾਈ ਰੋਜ਼ ਦੇਖਿਆ ਕਰਿਓ, ਆਪਾਂ ਪਾਇਆ ਕਰਾਂਗੇ ਰੋਜ਼ ਹੁਣ ਵੀਡੀਓਆਂ, ਤੇ ਕੁਝ ਸਿੱਖਣ ਲਈ ਦੱਸਿਆ ਕਰਾਂਗੇ ਜ਼ਰੂਰ ਮੇਰੇ ਭਰਾ, ਜਿਹੜੇ ਵੀ ਦੇਖਣਗੇ ਆਪਣੀ ਵੀਡੀਓ, ਠੀਕ ਹੈ ਨਾ ਜੀ। ਆਹ ਜੋੜੇ ਲਾ ਤੇ ਆਪਾਂ ਇੱਧਰ ਵੀ।
ਆ ਮੀਰਾਬ ਕਬੂਤਰ ਆ ਬਾਈ ਜਿਹੜਾ ਬੈਠਾ ਗਾ ਆਹ, ਇਹਦੇ ਚਿੱਟੇ ਟੱਕ ਪੈਂਦੇ ਅੱਖਾਂ 'ਚ ਦੋਨਾਂ 'ਚ। ਆ ਉੱਪਰ ਧੰਨੇ ਵਾਲਿਆਂ 'ਚੋਂ ਬੈਠਾ ਲਾਲ ਚੀਨਾ, ਇਹ ਪੁੰਨੂ ਵਾਲੀ ਕਬੂਤਰੀ ਨਾਲ ਲਾਇਆ ਹੋਇਆ। ਇੱਦਾਂ ਜਾਣੀ ਕਿ ਕ੍ਰੋਸ ਲਾਇਆ ਕਰੋ ਬਈ ਆਪਾਂ ਜਿੰਨਾ ਹੋ ਸਕੇ। ਦੇਖ ਭਰਾ, ਆਪਾਂ ਤਾਂ ਸਾਰਾ ਕੁਛ ਸੱਚ ਦੱਸਦੇ ਹਾਂ ਹਰੇਕ ਬੰਦੇ ਨੂੰ ਵੀ ਹਰੇਕ ਭਰਾ ਦੇ ਉੱਡਣ ਕਬੂਤਰ ਬਾਈ, ਠੀਕ ਹੈ ਨਾ ਜੀ। ਸਾਰੇ ਖੁੱਡਾਂ 'ਚ ਜੋੜੀਆਂ ਆਪਾਂ ਲਾਈ ਜਾਂਦੇ ਹਾਂ। ਇੱਧਰ ਵੀ ਜੋੜੀਆਂ ਲੱਗੀਆਂ ਹੋਈਆਂ ਨੇ। ਖੁੱਲ੍ਹ ਜਾ। ਆ ਦੇਖੋ ਬਈ, ਇੱਧਰ ਬੱਚੇ ਵੀ ਕੱਢੇ ਹੋਏ ਨੇ। ਆ ਸ਼ਾਹ ਅੱਖਾਂ ਪੁੰਨੂ ਵਾਲੀ ਕਬੂਤਰੀ ਨਾਲ ਲੱਗਿਆ ਹੋਇਆ, ਠੀਕ ਹੈ। ਉਹ ਰੱਤੀ ਨਾਲ ਆਹ ਕਬੂਤਰ ਬੈਠਾ ਜਿਹੜਾ ਸ਼ਾਹ ਅੱਖਾਂ ਪੁੰਨੂ ਚੋਂ, ਰਾਜਨ ਵਾਲਿਆਂ ਚੋਂ ਉਹ ਲੱਗਿਆ ਹੋਇਆ। ਆਹ ਸ਼ਾਹ ਅੱਖਾਂ ਵੀ ਕਬੂਤਰ ਇਹ ਪੁੰਨੂ ਵਾਲਿਆਂ ਦਾ ਗਾ ਚਿੱਟਾ, ਇਹ ਲਾਲ ਸਿਰੀ ਰਾਜਨ ਵਾਲੀ ਨਾਲ ਲੱਗਿਆ ਹੋਇਆ ਹੈਗਾ। ਜਾਣੀ ਕਿ ਇੱਦਾਂ ਹੀ ਲਾਏ ਹੋਏ ਆ ਬਾਈ ਆਪਣੇ ਸਾਰੇ ਜੋੜ ਹੀ ਇੱਦਾਂ ਲੱਗੇ ਹੋਏ ਆ। ਬਾਕੀ ਜਿਹੜੇ ਥੱਲੇ ਲੱਗੇ ਹੋਏ ਆ ਜੋੜੇ ਆਪਣੇ, ਉਹ ਤੁਹਾਨੂੰ ਕੱਲ੍ਹ ਆਪਾਂ ਦਿਖਾਏ ਸੀਗੇ ਹਨਾ। ਤੇ ਬਾਕੀ ਦੂਸਰੇ ਕਬੂਤਰ ਆਪਣੇ ਅੱਜ ਉੱਡ ਰਹੇ ਨੇਗੇ। ਜੇ ਕੋਈ ਦੂਸਰ ਦੀ ਬਾਜੀ ਹੋਈ ਤੇ ਆਹ ਕਲੀ ਜ਼ਰੂਰ ਬਾਈ ਸਾਰੇ ਭਰਾ ਹੁਣ ਖੜਿਆ ਦਿਓ, ਆਪਾਂ ਵੀ ਖੜਿਆਉਣ ਲੱਗੇ ਹਾਂ, ਕਲੀ ਖੜਿਆਉਣੀ ਆ ਆਪਾਂ ਨੇ। ਤੇ ਆਹ ਲਿਆਤਾ ਹੈ ਚੀਲ ਦਾ ਫੂਸ ਆਪਣਾ ਬੋਰੀ 'ਚ ਪਾ ਕੇ, ਇਹ ਆਪਾਂ ਸਾਰੇ ਖਾਨਿਆਂ 'ਚ ਸਿੱਟਾਂਗੇ, ਠੀਕ ਹੈ ਨਾ। ਇਹ ਇੱਧਰ ਕਬੂਤਰੀਆਂ ਤੇ ਬੱਚੇ ਨੇ ਆਪਣੇ ਸਾਰੇ ਇੱਧਰ। ਇਹ ਕੱਲ੍ਹ ਆਪਣਾ ਥੋੜ੍ਹਾ ਜਿਹਾ ਹੋ ਗਿਆ ਨੁਕਸਾਨ, ਆਪਣਾ ਇੱਕ ਬੱਚਾ ਭੱਜ ਗਿਆ ਤੇ ਬਾਕੀ ਆਪਣੇ ਬੱਚੇ ਉੱਡ ਰਹੇ ਨੇਗੇ। ਕਿੱਧਰ ਗਏ? ਇਹ ਦੂਸਰਾ ਵਾਲੇ ਕੱਢੇ ਹੋਏ ਆ ਬਾਈ ਆਪਣੇ ਬੱਚੇ, ਇਹ ਕਿੱਧਰ ਭੱਗ ਗਏ? ਆਪਣਾ ਇੱਧਰ ਵੀ ਸੱਚ ਇੱਕ ਵੱਡਾ ਜੋੜਾ, 15 ਸਾਲ ਪੁਰਾਣਾ ਕਬੂਤਰ, ਉਹ ਵਿੱਚ ਵੜਿਆ ਹੋਇਆ, ਨਿਕਲਿਆ ਨਹੀਂ ਬਾਹਰੇ ਕਦੇ। ਤੁਹਾਨੂੰ ਉਹਦਾ ਵੀ ਕਰਾਵਾਂਗੇ ਸ਼ੌਂਕ। ਆ ਗਿਆ ਆਪਣੇ ਬੱਚੇ, ਆ ਫਿਰਦੇ ਉੱਡਦੇ। ਜੇ ਦੂਸਰ ਦੀ ਹੋਈ ਬਾਜੀ ਕੋਈ ਭਰਾ, ਆਪਾਂ ਜ਼ਰੂਰ ਛੱਡਾਂਗੇ। ਆਏ ਸਾਲ ਹੀ ਆਪਾਂ ਛੱਡਦੇ ਹੁੰਦੇ ਹਾਂ ਬਾਈ ਦੂਸਰਾ। ਮੌਸਮ ਵੀ ਅੱਜ ਖਰਾਬ ਹੋ ਗਿਆ ਬਾਈ ਜੀ।
ਮੌਸਮ ਤਾਂ ਊਂ ਤਕਰੀਬਨ ਆਹ ਸਾਰਾ ਮਹੀਨਾ ਬਾਈ ਖਰਾਬ ਹੀ ਰਹਿਣਗੇ, ਠੀਕ ਹੈ ਨਾ ਜੀ। ਤੇ ਰੋੜੀ ਬਾਈ, ਮੈਂ ਵਾਰ-ਵਾਰ ਹਰੇਕ ਵੀਡੀਓ 'ਚ ਵੀ ਦੱਸ ਦਿਆਂ ਬਾਈ, ਰੋੜੀ ਵੀ ਜ਼ਰੂਰ ਕੁੱਟਿਆ ਕਰੋ ਬਾਈ ਕਬੂਤਰਾਂ ਨੂੰ। ਜਿਹੜੇ ਆਪਾਂ ਜਦੋਂ ਜੋੜੇ ਲਾ ਤੇ ਮੰਨ ਲਓ, ਉਹਨਾਂ ਨੂੰ ਉਹਦੀ ਰੋੜੀ ਪਾਉਣੀ ਸਟਾਰਟ ਕਰ ਦਿਓ ਨਾਲ ਦੀ ਨਾਲ। ਤੁਹਾਡੇ ਕਬੂਤਰ ਆਂਡੇ ਰੱਖਣੋਂ ਨਹੀਂ ਹਟਦੇ, ਇਹ ਆਪਣੀ ਜ਼ਿੰਮੇਵਾਰੀ ਆ ਜੇ ਤੁਹਾਡੇ ਕਬੂਤਰ ਆਂਡੇ ਰੱਖਣੋਂ ਹਟ ਜਾਣ, ਠੀਕ ਹੈ ਨਾ। ਆਹ ਦੇਖ, ਆਪਾਂ ਜੋੜੀਆਂ ਲਾਤੀਆਂ ਤੇ ਨਾਲ ਦੀ ਨਾਲ ਆਪਾਂ ਖੁੱਡੇ, ਆਹ ਖੁੱਡਾ ਵੀ ਖੁੱਲ੍ਹਾ ਰੱਖਦੇ ਹਾਂ ਸਾਰਾ ਦਿਨ, ਆਹ ਖੁੱਡਾ ਵੀ ਸਾਰਾ ਦਿਨ ਖੁੱਲ੍ਹਾ ਰੱਖਦੇ ਹਾਂ। ਜਦੋਂ ਜੋੜੀਆਂ ਪੱਕ ਜਾਂਦੀਆਂ ਨੇ, ਆਂਡੇ ਰੱਖਣ ਲੱਗ ਜਾਂਦੇ ਆ, ਆਪਾਂ ਸਾਰੇ ਖੁੱਡੇ ਚਪੱਟ ਖੁੱਲ੍ਹੇ ਰੱਖਣ ਲੱਗ ਜਾਂਦੇ ਆ, ਠੀਕ ਹੈ ਨਾ ਜੀ। ਤੇ ਖੁਰਾਕ ਤੁਹਾਡੇ ਸਾਹਮਣੇ ਸਰ੍ਹੋਂ, ਤਾਰਾ ਮੀਰਾ, ਕਣਕ, ਤਿੰਨ ਚੀਜ਼ਾਂ, ਠੀਕ ਹੈ ਨਾ। ਤੇ ਥੋੜ੍ਹੀ ਜਿਹੀ ਹਜੇ ਗਰਮੀ ਜ਼ਿਆਦਾ ਆ, ਇਹ ਤੋਂ ਬਾਅਦ ਆਪਾਂ ਫੀਡ ਵੀ ਸਟਾਰਟ ਕਰਾਂਗੇ, ਫੀਡ ਪਾਉਣੇ ਹੁੰਦੇ ਇਹਨਾਂ ਨੂੰ, ਠੀਕ ਹੈ ਨਾ ਜੀ। ਤੇ ਇੱਕ ਫੀਡ ਪਾ ਦਿਆ ਕਰੋ ਭਰਾ, ਜਿਹੜੀ ਆਪਣੀ ਸਟਾਰਟਰ ਫੀਡ ਹੁੰਦੀ ਹੈ ਜੀ, ਠੀਕ ਹੈ ਨਾ, ਉਹ ਜ਼ਰੂਰ ਪਾਇਆ ਕਰੋ। ਉਹਦੇ ਨਾਲ ਬੱਚੇ ਗਰੋਥ ਬਹੁਤ ਜ਼ਿਆਦਾ ਕਰਦੇ ਆ ਨਜਾਇਜ਼ ਜੀ। ਓਕੇ ਭਰਾ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।